ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਵਲੌਗ ਸਟਾਰਟ ਕਰਤਾ। ਕੱਲ੍ਹ ਆਪਾਂ ਵਲੌਗ ਨਹੀਂ ਪਾਇਆ ਤੇ ਅੱਜ ਬਣ ਰਿਹਾ ਚਾਰਾ। ਤੇ ਕੱਲ੍ਹ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ ਤੇ ਤੁਹਾਨੂੰ ਵਿਖਾਉਣੇ ਆ ਟਰੈਕਟਰ ਬਹੁਤ ਜ਼ਿਆਦਾ ਖੁੱਭ ਖੁੱਭ ਕੇ ਨਿਕਲ ਰਿਹਾ। ਫੋਰ ਬਾਈ ਫੋਰ ਆਪਾਂ ਜੌਂਡੀਅਰ ਲਾਇਆ ਟੋਸ਼ਨ ਪਾ ਕੇ ਚਿੱਕੜ ਦੇ ਵਿੱਚੋਂ। ਬਾਕੀ ਤੁਹਾਨੂੰ ਦਿਖਾਉਣੇ ਆ। ਬਾਕੀ ਹੁਣ ਚੱਲਦੇ ਆ ਚਾ ਪੈਲੀ 'ਚ ਜਿੱਥੇ ਆਪਣਾ ਚਾਰਾ ਬਣ ਰਿਹਾ ਤੇ ਦਿਖਾਉਣੇ ਆ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ। ਕਰੋ ਮੇਰੇ ਵੀਰੋ, ਇੰਨਾ ਪਾਣੀ ਖੜ ਗਿਆ ਤੇ ਉਹ ਅਜੇ ਵੇਲ ਬਣ ਰਿਹਾ। ਫੋਰ ਬਾਈ ਫੋਰ ਲਾਇਆ ਹੋਇਆ। ਉਹ ਚੈੱਕ ਕਰੋ ਮੇਰੇ ਵੀਰੋ, ਉਹ ਚਿੱਕੜ 'ਚ ਮੁੰਡੇ ਗਾਹ ਪਾਈ ਆਉਣ ਡੇ ਆ ਬਾਈ। ਬਾਹਲਾ ਜ਼ਿਆਦਾ ਚਿੱਕੜ ਹੋ ਗਿਆ ਸੀ ਤਾਂ ਕਰਕੇ ਉਹ ਸਾਰਾ ਟਰੈਕਟਰ ਦੀ ਛਤਰੀ ਉੱਤੇ ਵੀ ਚਿੱਕੜ ਵੀ, ਜਦੋਂ ਸਲਿੱਪ ਕਰਦਾ ਟਾਇਰ ਆ ਵੀ ਹੁਣ ਕਰਦੇ ਆ ਐਨ। ਬਾਹਲਾ ਜ਼ਿਆਦਾ ਚਿੱਕੜ ਆ ਬਾਈ। ਆਹ ਵੀ ਦੇਖ ਲਓ, ਸਾਰੀ ਮਸ਼ੀਨ ਲਿਬੜ ਗਈ ਮਿੱਤਰੋ। ਚੈੱਕ ਕਰੋ ਮੇਰੇ ਵੀਰ। ਤੇ ਜਿੱਧਰੋਂ ਚੱਲ ਪਿਆ ਫਿਰ ਲੈਣ ਉਧਰੋਂ ਲਿਆ ਕੇ, ਉਧਰੋਂ ਬਹੁਤ ਜ਼ਿਆਦਾ ਖੁੱਭ ਆ ਗਿਆ ਕਿ ਸਿੰਗਲ ਟਾਇਰ ਹੀ ਆ। ਉਹ ਵੇਖੋ ਝੋਟੇ ਟਾਇਰ ਤੁਹਾਨੂੰ ਦਿਖਾਉਣਾ ਮੈਂ ਨੇੜੇ ਤਾਂ ਨਹੀਂ ਗਿਆ ਬਾਈ, ਚਿੱਕੜ ਬਹੁਤ ਜ਼ਿਆਦਾ। ਉਹ ਚੱਕ ਚੱਲ ਪਿਆ ਜੀ, ਝੋਟੇ ਖਿੱਚੀ ਆਉਣ ਡੇ ਆ। ਉਹ ਚੈੱਕ ਕਰੋ ਮੇਰੇ ਵੀਰੋ, ਉਹ ਚੈੱਕ ਕਰੋ ਬਾਈ, ਚਿੱਕੜ ਹੀ ਬਹੁਤ ਜ਼ਿਆਦਾ। ਪਾਣੀ ਵੇਖ ਲਓ ਇੰਨਾ ਇੰਨਾ ਖੜਾ ਹੋਇਆ ਵਿੱਚ ਤੇ ਫਿਰ ਟਰੈਕਟਰ ਚੱਲਦੇ ਪਿਆ। ਉਹ ਚੈੱਕ ਕਰੋ ਮੇਰੇ ਭਰਾ, ਉਹ ਚੈੱਕ ਝੋਟੇ ਖਿੱਚੀ ਪਰ ਦਬਦੇ ਕਿੱਥੇ ਆ ਝੋਟੇ। ਉਹ ਵੇਖੋ ਚੱਲਿਆ ਸੀ, ਉਹ ਵੇਖੋ, ਉਹ ਉਹ ਵੇਖੋ, ਉਹ ਵੇਖੋ ਮੁੰਡਿਓ, ਉਹ ਚੈੱਕ ਕਰੋ, ਉਹ ਚੈੱਕ ਬਈ। ਇਹ ਫਾਰਮ ਸੱਠ ਉੱਥੇ ਬਾਹਰ ਇੱਥੇ ਆਉਂਦਾ ਟਰੈਕਟਰ ਆਪਣੀ ਸੜਕ ਤੇ, ਇਹ ਫਿਰ ਜੌਂਡੀਅਰ ਨਾਲ ਕੱਢ ਕੇ ਬਾਹਰ ਰੱਖ ਦਿੰਦੇ ਆ ਇੱਥੋਂ ਟਰੈਕਟਰ, ਤੇ ਜਿਹਦੇ ਨਾਲ ਸੌਖੀ ਟਰਾਲੀ ਨਿਕਲ ਜੇ। ਉਹ ਚੈੱਕ ਕਰੋ ਮੇਰੇ ਵੀਰਾ, ਉਹ ਚੈੱਕ ਕਰੋ। ਆਹ ਇਦਾਂ ਇੱਕ ਇੱਕ ਗੇੜਾ ਲਾਉਂਦੇ ਆ, ਫਿਰ ਘੁੰਮ ਕੇ ਉੱਤੋਂ ਦੀ ਆ ਜਾਂਦੇ ਆ। ਉਹ ਵੇਖੋ ਫਿਰ, ਉਹ ਵੇਖੋ ਬਾਈ, ਉਹ ਝੋਟਾ ਫਿਰ ਖਿੱਚੀ ਆਉਣ ਡਿਆ। ਉਹ ਵੇਖ ਕਰੋ ਬਾਈ, ਉਹ ਝੋਟਾ ਖਿੱਚੀ ਆਉਣ ਡਿਆ ਪਰਲਾ ਫੋਰ ਬਾਈ ਫੋਰ ਲਾ ਕੇ। ਹਾਂ, ਉਹ ਚੈੱਕ ਕਰੋ ਮੇਰਾ ਫਿਰ, ਇਹਨੂੰ ਕਹਿੰਦੇ ਆ ਝੋਟੇ। ਫੋਰ ਬਾਈ ਫੋਰ ਨਾਲ ਹੀ ਕੰਮ ਚੱਲਦਾ ਪਿਆ, ਦੂਜਾ ਦਾ ਕਿੱਥੇ ਖਿੱਚਣਾ ਸੀ। ਚੈੱਕ ਕਰੋ, ਸਿਰਾ ਲੱਗਿਆ ਪਿਆ। ਉਹ ਚੈੱਕ ਕਰੋ, ਚਲਾ ਰਹੀ ਫਿਰ ਨਾਲ ਦੀ ਨਾਲ। ਮੁੰਡੇ ਕਹਿੰਦੇ ਰੁਕਣ ਨਹੀਂ ਦੇਣੇ ਟਰੈਕਟਰ ਹੁਣ, ਨਾਲ ਦੀ ਨਾਲ ਕਹਿੰਦੇ ਚਲਾ ਦੇਣੀ ਬ੍ਰੇਕਾਂ ਦੇ। ਚੱਕ ਵੀ ਤੋਰ ਤੇ। ਇਹ ਮਿੱਤਰੋ ਉਦਣ ਬਣ ਜਾਂਦਾ ਬਣ ਜਾਂਦਾ, ਨਹੀਂ ਤਾਂ ਅੱਜ ਤਾਂ ਬਹੁਤ ਜ਼ਿਆਦਾ ਚਿੱਕੜ ਹੋਇਆ ਪਿਆ। ਬਾਕੀ ਫਿਰ ਵੀ ਕਹਿੰਦੇ ਜ਼ਿਆਦਾ ਮੀਂਹ ਨਾ ਆ ਜੇ, ਬਣਾ ਦਈਏ। ਮਿੱਤਰੋ ਟਰਾਲੀ ਜ਼ਿਆਦਾ ਬਾਹਰ ਸੱਟੀ ਜਾਂਦਾ। ਉਹ ਪਰੇ ਕਰ, ਉਰੇ ਕਰ ਥੋੜਾ ਜਿਹਾ। ਚਲੋ ਮਾੜਾ ਮੋਟਾ ਚੱਲ ਡੁੱਲਣਾ ਹੀ ਆ। ਬਾਕੀ ਥੱਲੋਂ ਲਾਲ ਮਿੱਟੀ ਕੱਢੀ ਆਉਣ ਦਾ ਝੋਟਾ, ਲਾਲ ਮਿੱਟੀ ਕੱਢੀ ਆਉਣ ਡਿਆ ਝੋਟੇ। ਇੰਨਾ ਖੋਬਾ ਹੋਇਆ ਵਾ ਬਾਈ, ਪਰ ਖਿੱਚੀ ਆਉਣ ਡਿਆ, ਪਰ ਇੰਨਾ। ਉਹ ਵੇਖੋ ਇੰਨੀ ਦੂਰ ਖੜੇ ਆ ਆਪਾਂ ਤੇ ਆਹ ਸਾਰਾ ਬਣ ਗਿਆ, ਇੰਨਾ ਪਾਣੀ ਖੜਾ ਮੇਰੇ ਮੇਰੇ ਉਹ ਇੱਥੇ ਨਾਲ ਹੀ ਚੱਲੀ ਜਾਣ ਡਿਆ। ਉਹ ਚੈੱਕ ਕਰੋ, ਮੁੰਡੇ ਖਿੱਚੀ ਆਉਣ ਡਏ ਆ, ਖਿੱਚੀ ਆਉਣ ਡਏ ਆ, ਚੈੱਕ ਕਰੋ। ਹੋਰ ਚੰਨ ਤੂੰ ਦਾ ਯਾਰ ਖਿੱਚੀ ਆਉਣ ਡਿਆ ਝੋਟੇ। ਕੰਮ ਉਹ ਸੈੱਟ ਜਿਹਾ ਕੀਤਾ ਨਾਟ, ਹੁਣ ਚੱਲ ਪਿਆ ਝੋਟੇ ਆਪਣੇ। ਚੈੱਕ ਕਰੋ। ਤੇ ਬਾਈ ਖੋਬਾ ਬਹੁਤ ਜ਼ਿਆਦਾ, ਚਿੱਕੜ ਇੰਨਾ ਨਾ ਬਹੁਤ ਜ਼ਿਆਦਾ, ਟਰੈਕਟਰ ਵੀ ਬਹੁਤ ਸਲਿੱਪ ਕੱਢਣ ਡਏ ਆ। ਉਹ ਚੈੱਕ ਕਰੋ, ਤੁਸੀਂ ਦੇਖ ਹੀ ਰਹੇ ਹੋ ਇੰਨਾ ਚਿੱਕੜ ਬਹੁਤ ਜ਼ਿਆਦਾ। ਪਰ ਝੋਟੇ ਆਪਣੇ ਕਿੱਥੇ ਦੱਬਦੇ ਆ, ਖਿੱਚੀ ਆਉਣ ਡਏ ਆ। ਆਹ ਜੇ ਸਾਰੇ ਮੱਕੀ ਬਣਾਉਣੀ ਆ, ਇੱਧਰ ਵੀ ਖੜੀ ਆ ਸਾਰੀ। ਬਾਕੀ ਆਹ ਚਾਰ ਕਿੱਲੇ ਬਣ ਗਏ ਸੀ ਆਪਣੇ, ਬਾਕੀ ਆਹ ਦੋ ਕਿੱਲੇ ਜੇ ਪਏ ਆ, ਬਾਕੀ ਉਧਰ ਆ ਜੇ ਚਾਰ ਕਿੱਲੇ ਪਏ ਆ। ਹੋਰ ਬਾਅਦ ਚ ਇਸ ਤੋਂ ਬਾਅਦ ਲਾਉਣਾ ਝੋਨਾ ਇਸ ਤੇ। ਉਹ ਚੈੱਕ ਕਰੋ ਮਿੱਤਰੋ, ਉਹ ਖੁੱਬ ਗਿਆ ਟਾਇਰ। ਚਲੋ ਸਲਿੱਪਾਂ ਹੀ ਬਹੁਤ ਨਿਕਲਣੀਆਂ ਟਰੈਕਟਰਾਂ ਦੀਆਂ, ਚੈੱਕ ਕਰੋ। ਮੈਂ ਯਾਰ ਵਿੱਚ ਤਾਂ ਨਹੀਂ ਜਾ ਰਿਹਾ ਕਿ ਚਿੱਕੜ ਬਹੁਤ ਜ਼ਿਆਦਾ, ਤਾਂ ਕਰਕੇ ਮੈਂ ਬਾਹਰੋਂ ਵੀਡੀਓ ਵਲੌਗ ਬਣਾ ਰਿਹਾ ਇਸ ਲਈ। ਉਹ ਚੈੱਕ ਕਰੋ ਮਿੱਤਰੋ, ਧੂੰਆਂ ਕੱਢਦੇ ਟਰੈਕਟਰ ਝੋਟੇ ਆਪਣੇ।
ਉਹ ਚੈੱਕ ਕਰੋ, ਉਹ ਬਾਹਰ ਹੀ ਚਲਾਤਾ ਉਹ ਬਈ। ਇੰਨਾ ਕੁ ਟਰੈਕਟਰ ਤਿਲਕ ਤੁਲਕ ਕੇ ਹੋ ਹੀ ਜਾਂਦਾ, ਬਾਕੀ ਥੋੜਾ ਬਹੁਤਾ ਤਾਂ ਆਉਣਾ ਹੀ ਆ ਇੰਨਾ ਕੁ ਚਿੱਕੜ ਦੇ ਵਿੱਚ। ਬਾਕੀ ਝੋਟੇ ਉਂਝ ਦਬਦੇ ਨਹੀਂ ਬਈ। ਇਹ ਆਪਾਂ ਫੋਰ ਬਾਈ ਫੋਰ ਪਿੱਛੇ ਇੱਥੋਂ ਟਰਾਲੀ ਭਰ ਕੇ ਤੇ ਬਾਹਰ ਫਾਰਮ ਸੱਠ ਆਪਾਂ ਸੜਕ ਤੇ ਰੋਕਿਆ, ਉੱਥੇ ਬਾਅਦ ਚ ਪਾਈ ਦੀ ਆ। ਉਹ ਵੇਖੋ ਝੋਟੇ ਖਿੱਚੀ ਆਉਣ ਡੇ ਨਾ ਝੋਟੇ। ਉਹ ਚੈੱਕ ਕਰੋ ਮਿੱਤਰੋ, ਉਹ ਚੈੱਕ ਕਰੋ, ਟਰਾਲੀ ਦੇ ਟਾਇਰ ਤੁਰਨ ਹੀ ਨਹੀਂ ਡੇ, ਘੜੀਸੀ ਲਿਆਉਂਦੇ ਆ ਪੱਟੂ। ਉਹ ਮੈਂ ਝੋਟਾ ਉਹ ਕਿੱਥੇ ਦਬਦਾ। ਇਹਨੂੰ ਕਹਿੰਦੇ ਆ ਝੋਟੇ, ਜਮਦੂਤ ਦੇ ਝੋਟੇ ਸਿਰਾ। ਚਲੋ ਬਈ, ਜੇ ਵੀਡੀਓ ਵਧੀਆ ਆਪਣੀ ਲੱਗੇ ਕਰੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਜਰੂਰ ਕਰਿਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸਾਰੀ ਤੁਹਾਨੂੰ ਵੀਡੀਓ ਦਿਖਾਵਾਂਗੇ ਜਿੰਨੇ ਤੱਕ ਆਪਾਂ ਵਲੌਗ ਬਣਾਇਆ। ਤੇ ਵੀਡੀਓ ਨੂੰ ਪੂਰੀ ਦੇਖੀ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਇਦਾਂ ਹੀ ਤਾਂ ਆਪਾਂ ਹੋਰ ਵੀ ਨਵੇਂ ਨਵੇਂ ਵੀਡੀਓ ਲੈ ਕੇ ਆਉਂਦੇ ਰਹੀਏ। ਤੁਹਾਨੂੰ ਦਿਖਾਉਣੇ ਆ ਜਦੋਂ ਟਰਾਲੀ ਆਪਣੀ ਆ ਗਈ ਫਾਰਮ ਸੱਠ ਮਗਰ, ਉਹ ਵੀ ਤੁਹਾਨੂੰ ਦਿਖਾਵਾਂਗੇ। ਫਿਰ ਚੱਲ ਪਏ ਝੋਟੇ, ਚਲੋ ਵੀ ਝੋਟਿਓ ਚੱਕ ਵੀ ਦਾ ਕਰਕੇ ਫਿਰ ਆਪਣਾ ਜੌਂਡੀਅਰ ਫੋਰ ਬਾਈ ਫੋਰ ਲੈ ਕੇ ਆਂਦਾ ਆਪਾਂ। ਅੱਗੇ ਫਾਰਮ ਸੱਠ ਤੁਰਿਆ ਹੀ ਨਹੀਂ ਵਿੱਚ ਜਮਾ ਹੀ। ਉਹ ਹੁਣ ਆਪਾਂ ਉਹ ਉੱਥੇ ਤੁਹਾਨੂੰ ਦਿਖਾਉਣਾ ਮੈਂ। ਇੱਥੇ ਆਪਾਂ ਇਧਰ ਦੀ ਐਂ ਕੱਢ ਕੇ ਫੋਰ ਬਾਈ ਨਾਲ ਫੋਰ ਇੱਥੇ ਆਪਾਂ ਲਾ ਦਈਦਾ, ਸਟੈਂਡ ਕਰ ਦਈਦੀ ਟਰਾਲੀ ਦੇ, ਫਾਰਮ ਸੱਠ ਇਧਰੋਂ ਆ ਕੇ ਲੈ ਜਾਂਦਾ। ਫਿਰ ਆਪਾਂ ਜੌਂਡੀਅਰ ਮਗਰ ਪਿੱਛੇ ਖਾਲੀ ਟਰਾਲੀ ਪਾ ਕੇ ਭਰ ਦਿੰਦੇ ਆ ਇੱਥੋਂ ਇਹ ਝੋਟੇ। ਤੇ ਇਦਾਂ ਆਪਾਂ ਟਰਾਲੀਆਂ ਕੱਢ ਰਹੇ ਹਾਂ ਭਰ ਭਰ ਕੇ ਤੇ ਵਿਖਾਉਣੇ ਆ ਤੁਹਾਨੂੰ, ਵੀਡੀਓ ਨਾਲ ਬਣੇ ਰਹੋ।